ਅੱਸੀ ਸਾਲ ਦੀ ਉਮਰ ਵਿੱਚ ਵੀ ਮੈਂ ਕੋਈ ਇਸ ਵੇਲੇ ਗੋਲੀ ਗੱਟਾ ਬਿਲਕੁਲ ਕੋਈ ਨਹੀਂ ਖਾਂਦਾ, ਤੰਦਰੁਸਤ ਆ, ਵਧੀਆ ਅਨਾਜ ਖਾਂਦਾ। ਬਾਦਲ ਦੇ ਰਾਜ 'ਚ ਨਸ਼ਾ ਸ਼ੁਰੂ ਹੋਇਆ, ਕੈਪਟਨ ਦੇ ਰਾਜ ਪ੍ਰਫੁੱਲਤ ਹੋਇਆ ਅਤੇ ਇਸ ਵੇਲੇ ਹੁਣ ਮੇਰਾ ਖਿਆਲ ਹੈ ਵੀ ਚੋਟੀ 'ਤੇ ਸ਼ਾਇਦ ਇਹਦੋਂ ਅਖੀਰ ਹੱਦ ਹੱਦ ਨੂੰ ਬੰਨਾ ਲੱਗ ਗਿਆ ਜਿੱਥੇ ਇਸ ਵੇਲੇ ਨਸ਼ਾ ਪਹੁੰਚ ਚੁੱਕਾ। ਮੈਂ ਜਨਮ ਤੋਂ ਹੀ ਚਾਹ ਨਹੀਂ ਪੀਤੀ ਅਤੇ ਮੈਂ ਆਪਣੇ ਪਰਿਵਾਰ ਨੂੰ ਹੁਣ ਤੱਕ ਕੋਈ ਚਾਹ ਦਾ ਵੀ ਨਹੀਂ ਗਾ ਨਸ਼ਾ। ਮੈਂ ਵਿਹਲਾ ਇੱਕ ਮਿੰਟ ਨਹੀਂ ਬਹਿ ਸਕਦਾ, ਮੁੰਡਾ ਮੇਰੇ ਨਾਲ ਲੜਦਾ ਵੀ ਤੁਹਾਡੇ ਕੋਲ ਬੈਠਾ ਨਹੀਂ ਜਾਂਦਾ, ਪਰ ਮੇਰੇ ਕੋਲ ਨਹੀਂ ਬੈਠਾ ਜਾਂਦਾ। ਅੱਠ ਕਿੱਲੇ ਦੀ ਖੇਤੀ ਹੈ ਮੇਰੀ, ਸਾਰਾ ਕਣਕ ਨੂੰ ਪਾਣੀ ਮੈਂ ਹੀ ਲਾਇਆ। ਮੱਝ ਜਿਹੜੀ ਆ ਮੈਂ ਅੱਜ ਸੀ ਦਾ ਕੋਈ ਟੀਕਾ ਲਾ ਕੇ ਨਹੀਂ ਚੋਈ, ਮਿਲਦੀ ਆ ਦੁੱਧ ਦਿੰਦੀ ਆ ਦਿੰਦੀ, ਨਹੀਂ ਦਿੰਦੀ ਤੇ ਜਾਵੇ, ਪਹਾੜੇ 'ਤੇ ਮਿਲਦੀ ਆ ਠੀਕ ਆ, ਨਹੀਂ ਤੇ ਟੀਕਾ ਲਾ ਕੇ ਨਹੀਂ ਚੋਣੀ, ਆਪਣਾ ਅਸੂਲ ਹੈ। ਇੰਨੀ ਤਰੱਕੀ ਕੀਤੀ ਆ ਦੇਸ਼ ਨੇ, ਇੰਨਾ ਸਿਹਤ ਪੱਖੋਂ ਡਾਊਨ ਹੋਇਆ, ਉਮਰ ਜਿਹੜੀ ਆ ਪੰਜਾਹ ਸਾਲ ਤੋਂ ਕੋਈ ਬੰਦਾ ਹੀ ਪਾਰ ਟੱਪਦਾ, ਉਹ ਗੋਲੀਆਂ ਖਾ ਕੇ ਤੁਰਦਾ ਮਸਾਂ, ਕੋਈ ਬਲੱਡ ਪ੍ਰੈਸ਼ਰ ਦੀ ਖਾਂਦਾ, ਕੋਈ ਹਾਰਟ ਦੀ ਖਾਂਦਾ। ਵੇਖੋ, ਖੇਤੀ ਕਹਿਣ ਨੂੰ ਘਾਟੇ ਦਾ, ਖੇਤੀ ਘਾਟੇ ਦਾ ਧੰਦਾ ਨਹੀਂ। ਜੇ ਖੇਤੀ ਨੂੰ ਖੇਤੀ ਕਰਕੇ ਕਰੀਏ, ਜੇ ਵਿਹਲੇ ਰਹੀਏ ਨਾ, ਤੇ ਫਿਰ ਘਾਟੇ ਦਾ ਧੰਦਾ ਹੈਗਾ। ਤੇ ਅੱਜ ਕੱਲ੍ਹ ਚੱਕੀਆਂ 'ਤੇ ਹੀ ਪੀਹਣ ਹੁੰਦਾ, ਬੀਬੀ ਪੀਹਣ ਨਹੀਂ ਕਰਦੀ। ਪਹਿਲੋਂ ਸਾਡੀਆਂ ਮਾਤਾਵਾਂ ਜਿਹੜੀਆਂ ਸਨ ਉਹ ਕਣਕ ਨੂੰ ਪਹਿਲੋਂ ਧੋਂਦੀਆਂ ਸਨ, ਫਿਰ ਸੁਕਾਉਂਦੀਆਂ ਸਨ ਅਤੇ ਫਿਰ ਉਹਦਾ ਪੀਹਣ ਕਰਦੇ ਸੀ, ਫਿਰ ਆਟਾ ਬਣਦਾ ਹੈ। ਅੱਜ ਦੀ ਤਰੀਕ ਵਿੱਚ ਵੀ ਅਸੀਂ ਔਰਗੈਨਿਕ ਖੇਤੀ ਕਰਕੇ ਵੀ ਮੇਰੇ ਕੋਲ ਬੈਂਕ ਬੈਲੈਂਸ ਕੋਈ ਦਸ ਬਾਰਾਂ ਲੱਖ ਰੁਪਈਆ ਹੈਗਾ।
ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗਾਂ ਦਾ ਕਹਿਣਾ ਸੀਗਾ ਕਿ ਇੱਕ ਅਜਿਹਾ ਸਮਾਂ ਆਊਗਾ ਜਦੋਂ ਪੁੜੀਆਂ ਦੇ ਵਿੱਚ ਆਟਾ ਵਿਕਿਆ ਕਰੂਗਾ। ਜੇ ਗੱਲ ਕਰ ਲਈਏ ਪੁਰਾਣੇ ਸਮੇਂ ਦੀ ਤਾਂ ਘਰਾਂ ਦੇ ਵਿੱਚ ਢੋਲ ਭਰੇ ਹੁੰਦੇ ਸੀ ਕਣਕਾਂ ਦੇ, ਥੈਲੇ ਭਰ ਭਰ ਕੇ, ਜਿਹੜੇ ਬੋਰੀਆਂ ਭਰ ਭਰ ਕੇ ਆਟਾ ਆਉਂਦਾ ਹੁੰਦਾ ਸੀਗਾ। ਪਰ ਹੁਣ ਸਮਾਂ ਜਿਹੜਾ ਆ ਉਹ ਬਦਲ ਚੁੱਕਿਆ, ਪੁੜੀਆਂ ਦੇ ਵਿੱਚ ਸੱਚਮੁੱਚ ਜਿਹੜਾ ਆਟਾ ਉਹ ਪੈਕ ਹੋ ਕੇ ਆਉਣਾ ਸ਼ੁਰੂ ਹੋ ਗਿਆ ਆ। ਸੋ ਉਹਦੇ ਨਾਲ ਕਿੰਨਾ ਕੁ ਬਦਲਾਅ ਆਇਆ, ਸਾਡੇ ਨਾਲ ਬਾਪੂ ਜੀ ਮੌਜੂਦ ਨੇ ਜਿਹੜੇ ਆਰਗੈਨਿਕ ਖੇਤੀ ਕਰਦੇ ਨੇ। ਉਮਰ ਇਹਨਾਂ ਦੀ ਅੱਸੀ ਸਾਲ ਆ, ਹਜੇ ਵੀ ਅੱਠ ਕਿੱਲਿਆਂ ਦਾ ਵਾਹਣ ਵਾਹੁੰਦੇ ਨੇ। ਬਾਪੂ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਸਾਡੇ ਚੈਨਲ ਉੱਤੇ।
ਮਿਹਰਬਾਨੀ, ਬਹੁਤ ਧੰਨਵਾਦ ਜੀ।
ਜੀ ਬਾਪੂ ਜੀ, ਸਭ ਤੋਂ ਪਹਿਲਾਂ ਤਾਂ ਮੈਂ ਉਸੇ ਗੱਲ ਤੇ ਆਉਣਾ ਚਾਹਨਾ ਕਿ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਵੀ ਇੱਕ ਸਮਾਂ ਆਊਗਾ ਪੁੜੀਆਂ ਦੇ ਵਿੱਚ ਆਟਾ ਪੈਕ ਹੋ ਕੇ ਆਇਆ ਕਰੂਗਾ, ਤਾਂ ਮਤਲਬ ਉਸ ਕਹਾਵਤ ਨੂੰ ਕਿਵੇਂ ਦੇਖਦੇ ਹੋ ਜਾਂ ਯਾਦ ਆਉਂਦੀ ਹੈ ਕਹਾਵਤ ਉਹ ਵਾਲੀ?
ਵੇਖੋ ਜੀ, ਉਦੋਂ ਬਜ਼ੁਰਗ ਆਂਹਦੇ ਸੀ ਵੀ ਜਿਹੜਾ ਲਿਫਾਫੇ 'ਚ ਆਟਾ ਪਾਤਾ ਇਹ ਕਾਲ ਦੀ ਨਿਸ਼ਾਨੀ ਆ, ਕਿਉਂਕਿ ਆਟਾ ਬੋਰੀ 'ਚ ਪੈਂਦਾ ਸੀ, ਭੜੋਲੇ 'ਚ ਪੈਂਦਾ ਸੀ। ਹੁਣ ਇਹ ਪ- ਸਾਰਾ ਹੀ ਪੈਕਿੰਗ 'ਚ ਆ ਗਿਆ, ਪੰਜ ਕਿੱਲੋ ਦੀ ਪੈਕਿੰਗ, ਦਸ ਕਿੱਲੋ ਦੀ ਪੈਕਿੰਗ, ਦੋ ਕਿੱਲੋ ਦੀ, ਆਹ ਹੁਣ ਸਾਰੀ ਢਾਈ ਢਾਈ ਕਿੱਲੋ ਦੀ, ਦੋ ਦੋ ਕਿੱਲੋ ਦੀ ਪੈਕਿੰਗ ਤੁਹਾਡੇ ਸਾਹਮਣੇ ਦੁਕਾਨ 'ਤੇ ਪਈ ਹੈ। ਇਹ ਹਾਲਾਤ ਬਣ ਗਿਆ ਔਰ ਜ਼ਿਆਦਾ ਜ਼ਹਿਰੀਲੀ ਖੇਤੀ ਹੋ ਗਈ ਆ। ਔਰਗੈਨਿਕ ਖੇਤੀ ਕਿਤੇ ਵੀ ਮੇਰਾ ਖਿਆਲ ਹੈ ਅਜਨਾਲਾ ਤਹਿਸੀਲ ਸਾਡੀ ਇਕੱਲਿਆਂ ਦੀ ਖੇਤੀ ਆ ਔਰਗੈਨਿਕ। ਸਾਡੇ ਵੱਲ ਵੇਖ ਕੇ ਕਿਸੇ ਵੀ ਹੋਰ ਬੰਦੇ ਨੇ, ਕਿਸਾਨ ਨੇ ਕੋਸ਼ਿਸ਼ ਨਹੀਂ ਕੀਤੀ ਕਿ ਜ਼ਹਿਰਾਂ ਤੋਂ ਰਹਿਤ ਲੋਕਾਂ ਨੂੰ ਅਨਾਜ ਖਵਾਈਏ। ਅਸੀਂ ਇਹ ਯਤਨ ਕੀਤਾ, ਭਾਵੇਂ ਉਤਪਾਦਨ ਘੱਟ ਹੈ, ਪਰ ਫਿਰ ਵੀ ਸਾਡਾ ਮਨ ਸੰਤੁਸ਼ਟ ਹੈ। ਅਸੀਂ ਉਹ ਕੁਦਰਤ ਦੇ ਦੇਣਦਾਰ ਹਾਂ। ਅੱਸੀ ਸਾਲ ਦੀ ਉਮਰ ਵਿੱਚ ਵੀ ਮੈਂ ਕੋਈ ਇਸ ਵੇਲੇ ਗੋਲੀ ਗੱਟਾ ਬਿਲਕੁਲ ਕੋਈ ਨਹੀਂ ਖਾਂਦਾ, ਤੰਦਰੁਸਤ ਹਾਂ, ਵਧੀਆ ਅਨਾਜ ਖਾਂਦਾ, ਵਧੀਆ ਦੁੱਧ।
ਖੇਤੀ ਆਪ ਕਰਦੇ ਹੋ ਬਾਪੂ?
ਖੇਤੀ ਮੈਂ ਆਪ ਕਰਨਾ, ਕਣਕ ਨੂੰ ਪਾਣੀ ਸਾਰਾ ਮੈਂ ਆਪ ਲਾਇਆ। ਇੱਕੋ ਮੇਰਾ ਲੜਕਾ, ਉਹਦਾ ਦੁੱਧ ਦਾ ਧੰਦਾ, ਉਹ ਸਵੇਰੇ ਦੁੱਧ ਦਾ dairy ਦਾ ਕੰਮ ਕਰਦਾ, ਮੈਂ ਖੇਤੀ ਦਾ ਕੰਮ ਕਰਦਾ। ਟਰੱਕ।
ਫਰਕ ਕੀ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਆਪਾਂ ਗੱਲ ਕੀਤੀ ਹੈ ਕਿ ਪੁੜੀਆਂ ਦੇ ਵਿੱਚ ਆਟਾ ਪੈਕ ਹੋ ਕੇ ਆਉਣ ਲੱਗ ਪਿਆ, ਤੁਸੀਂ ਤਾਂ ਉਸ ਵੇਲੇ ਬੋਰੀਆਂ ਭਰ ਭਰ ਕੇ, ਕਿਉਂਕਿ ਇੱਕ ਵਾਰੀ ਇਕੱਠਾ ਪੱਚੀ ਤੀਹ ਕਿਲੋ ਬੰਦਾ ਸੱਟਿਆ ਜਾਂਦਾ ਸੀਗਾ ਚੱਕੀ ਤੇ, ਪੀਹ ਹੋ ਕੇ ਘਰੇ ਆਟਾ ਆ ਜਾਂਦਾ ਸੀਗਾ, ਤੇ ਉਹ ਵੱਡੀ ਪੁੜੀ ਹੁੰਦੀ ਸੀ। ਤੇ ਫਰਕ ਕੀ ਲੱਗ ਰਿਹਾ ਹੁਣ ਸਾਨੂੰ, ਕਿਉਂਕਿ ਤੁਸੀਂ ਤਾਂ ਉਹ ਸਮਾਂ ਪੁਰਾਣਾ ਦੇਖਿਆ ਵਾ ਜੀ ਤੇ ਹੁਣ ਦਾ ਵੀ ਦੇਖ ਰਹੇ ਹੋ?
ਹਾਂਜੀ, ਫਰਕ ਇਹ ਹੈ ਜੀ, ਹੁਣ ਓਨੀ ਸਿਹਤ ਕਮਜ਼ੋਰ ਹੋ ਗਈ ਨਾ, ਕਿਸੇ ਕੋਲ ਦਾਣੇ ਛੱਟਣ ਜੋਗਾ ਬੀਬੀ ਸੱਤਿਆ ਹੀ ਨਹੀਂ ਰਹੀ, ਉਹ ਦਾਣੇ ਛੱਟਦੀ ਨਹੀਂ। ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਅੱਜ ਕੱਲ੍ਹ ਚੱਕੀਆਂ 'ਤੇ ਹੀ ਪੀਹਣ ਹੁੰਦਾ, ਬੀਬੀ ਪੀਹਣ ਨਹੀਂ ਕਰਦੀ। ਪਹਿਲੋਂ ਸਾਡੀਆਂ ਮਾਤਾਵਾਂ ਜਿਹੜੀਆਂ ਸਨ, ਉਹ ਕਣਕ ਨੂੰ ਪਹਿਲੋਂ ਧੋਂਦੀਆਂ ਸਨ, ਫਿਰ ਸੁਕਾਉਂਦੀਆਂ ਸਨ ਅਤੇ ਫਿਰ ਉਹਦਾ ਪੀਹਣ ਕਰਦੇ ਸੀ, ਫਿਰ ਆਟਾ ਬਣਦਾ ਹੈ। ਅੱਜ ਦੀ ਬੀਬੀ ਆਂਦੀ ਵੀ ਥੈਲਾ ਭਰ ਕੇ ਲੈ ਜਾਓ ਅਤੇ ਚੱਕੀ 'ਤੇ ਪੀਹਣ ਹੋ ਜਾਣਾ, ਅਤੇ ਉੱਥੇ ਹੀ ਇੰਨੀ ਗਿਰਾਵਟ ਆ ਗਈ ਆ, ਸਿਹਤ ਪੱਖੋਂ ਬਹੁਤ ਜ਼ਿਆਦਾ ਗਿਰਾਵਟ ਆ ਗਈ ਆ। ਲੋਕ ਨਸ਼ਿਆਂ 'ਚ ਰੁੱਝ ਗਏ ਨੇ, ਬੀਬੀਆਂ ਵੀ ਨਸ਼ੇ ਕਰਨ ਡਹਿ ਗਈਆਂ ਨੇ, ਅਤੇ ਆਮ ਕਹਾਵਤ ਬਣ ਗਈ ਹੈ ਨਾ। ਸਰਕਾਰਾਂ ਜਿਹੜੀਆਂ ਨੇ ਉਹ ਕਰਦੀਆਂ ਕੱਖ ਨਹੀਂ, ਜਿਹੜਾ ਨਸ਼ੇ ਦਾ ਨਾਂ ਲੈਂਦਾ ਉਹਨੂੰ ਸਰਕਾਰਾਂ ਜਿਹੜੀਆਂ ਨਸ਼ੇ ਵਾਲੇ ਜਿਹੜੇ ਕੁੱਟਦੇ ਨੇ, ਸਰਕਾਰਾਂ ਕੋਈ ਆਸਰਾ ਨਹੀਂ ਕਰਦੀਆਂ ਨਸ਼ੇ ਵੱਲ, ਕੋਈ ਕਿਸੇ ਦਾ ਕੋਈ ਖਿਆਲ ਨਹੀਂ। ਜਿੰਨੀਆਂ ਵੀ ਹੁਣ ਸਿੱਧਾ ਸਰਕਾਰਾਂ ਆਈਆਂ ਨੇ, ਬਾਦਲ ਦੇ ਰਾਜ 'ਚ ਨਸ਼ਾ ਸ਼ੁਰੂ ਹੋਇਆ, ਕੈਪਟਨ ਦੇ ਰਾਜ ਪ੍ਰਫੁੱਲਤ ਹੋਇਆ, ਅਤੇ ਇਸ ਵੇਲੇ ਹੁਣ ਮੇਰਾ ਖਿਆਲ ਹੈ ਵੀ ਚੋਟੀ 'ਤੇ ਸ਼ਾਇਦ ਇਹਦੋਂ ਅਖੀਰ ਹੱਦ ਹੱਦ ਨੂੰ ਬੰਨਾ ਲੱਗ ਗਿਆ ਜਿੱਥੇ ਇਸ ਵੇਲੇ ਨਸ਼ਾ ਪਹੁੰਚ ਚੁੱਕਾ। ਕੋਈ ਵੀ ਨਗਰ ਇਹੋ ਜਿਹਾ ਨਹੀਂ ਜਿੱਥੇ ਤੁਹਾਨੂੰ ਨਸ਼ਾ ਆਮ ਨਹੀਂ ਮਿਲਦਾ, ਅਤੇ ਸਰਕਾਰ ਜਿਹੜੀ ਆ ਸੁੱਤੀ ਪਈ ਆ। ਇਹ ਹਾਲਾਤ ਬਣ ਗਿਆ, ਇੰਨੀ ਤਰੱਕੀ ਦੇਸ਼ ਨੇ ਕੀਤੀ ਹੈ ਜੀ।
ਅੱਛਾ, ਤੁਹਾਨੂੰ ਤੁਹਾਡੇ ਕਹਿਣ ਦਾ ਮਤਲਬ ਜਿਹੜੀ ਇਹ ਤਰੱਕੀ ਦੇਸ਼ ਦੇ ਵਿੱਚ ਹੋ ਰਹੀ ਆ, ਇੱਕ ਪਾਸੇ ਤਰੱਕੀ ਹੋ ਰਹੀ ਆ, ਦੂਸਰੇ ਪਾਸੇ ਲੋਕ ਖਾਸ ਕਰਕੇ ਸਿਹਤ ਜਿਹੜੀ ਆ ਉਹ ਉਹ ਸਿਹਤ ਪੱਖੋਂ ਜਿਹੜੇ ਆ ਲੋਕ ਡਾਊਨ ਹੋ ਰਹੇ ਆ, ਕਹਿ ਸਕਦੇ ਹਾਂ?
ਬਿਲਕੁਲ ਜੀ। ਵੇਖੋ, ਪਹਿਲੋਂ ਸਾਡੇ ਵੇਖਣ ਜਦੋਂ ਅਸੀਂ ਬੱਚੇ ਸਾਂ, ਨੌਜਵਾਨ ਸਾਂ, ਅਜਨਾਲਾ ਤਹਿਸੀਲ 'ਚ ਇੱਕ ਹਸਪਤਾਲ ਹੁੰਦਾ ਸੀ, ਇੱਕ ਅਜਨਾਲਾ ਤਹਿਸੀਲ 'ਚ ਇੱਕੋ ਹੀ। ਅੱਜ ਹਰ ਪਿੰਡ ਵਿੱਚ ਦੋ ਦੋ ਤਿੰਨ ਤਿੰਨ ਜਿਹੜੇ ਨੇ ਐਮ ਆਰ ਪੀ ਆਈ ਜਿਹੜੇ ਬੈਠੇ ਨੇ। ਇੰਨੀ ਤਰੱਕੀ ਕੀਤੀ ਆ ਦੇਸ਼ ਨੇ, ਇੰਨਾ ਸਿਹਤ ਪੱਖੋਂ ਡਾਊਨ ਹੋਇਆ। ਉਮਰ ਜਿਹੜੀ ਆ ਪੰਜਾਹ ਸਾਲ ਤੋਂ ਕੋਈ ਬੰਦਾ ਹੀ ਪਾਰ ਟੱਪਦਾ, ਉਹ ਗੋਲੀਆਂ ਖਾ ਕੇ ਤੁਰਦਾ ਮਸਾਂ, ਕੋਈ ਬਲੱਡ ਪ੍ਰੈਸ਼ਰ ਦੀ ਖਾਂਦਾ, ਕੋਈ ਹਾਰਟ ਦੀ ਖਾਂਦਾ, ਕੋਈ ਆਂਦਾ ਜੀ ਮੇਰਾ ਬਾਈਪਾਸ ਆਪਰੇਸ਼ਨ ਹੋਇਆ। ਕੋਈ ਵੀ ਬੰਦਾ ਤੁਹਾਨੂੰ ਤੰਦਰੁਸਤ ਨਹੀਂ ਲੱਭ ਸਕਦਾ। ਅੱਜ ਦੀ ਤਰੀਕ ਵਿੱਚ ਵੀ ਮੈਂ ਮਾਣ ਨਹੀਂ ਗਾ, ਕੁਦਰਤ ਦਾ ਦੇਣਦਾਰ ਆ, ਕੋਈ ਕਿਸੇ ਕਿਸਮ ਦੀ ਗੋਲੀ ਨਹੀਂ, ਸਾਡੇ ਪਰਿਵਾਰ ਵਿੱਚ ਕੋਈ ਨਸ਼ਾ ਨਹੀਂ। ਚਾਹ ਵੀ ਮੇਰੇ ਪਰਿਵਾਰ ਵਿੱਚ ਨਹੀਂ ਬਣਦੀ, ਮੈਂ ਜਨਮ ਤੋਂ ਹੀ ਨਹੀਂ ਪੀਤੀ। ਕੁਝ ਲੋਕਾਂ ਨੇ ਪੀ ਕੇ ਛੱਡੀ, ਉਹ ਮੈਂ ਜਨਮ ਤੋਂ ਹੀ ਚਾਹ ਨਹੀਂ ਪੀਤੀ ਅਤੇ ਮੈਂ ਆਪਣੇ ਪਰਿਵਾਰ ਨੂੰ ਹੁਣ ਤੱਕ ਕੋਈ ਚਾਹ ਦਾ ਵੀ ਨਹੀਂ ਗਾ ਨਸ਼ਾ। ਮੇਰਾ ਲੜਕਾ ਜਿਹੜਾ ਇੱਕੋ ਹੀ ਅਠੱਤੀ ਸਾਲ ਦਾ ਇਸ ਵੇਲੇ, ਤੇ ਪੋਤਰਾ ਚੌਦਾਂ ਪੰਦਰਾਂ ਸਾਲ ਦਾ, ਕੋਈ ਪਰਿਵਾਰ ਵਿੱਚ ਮਤਲਬ ਚਾਹ ਨਹੀਂ ਬਣਦੀ। ਕੋਈ ਤੁਹਾਡੇ ਵਰਗਾ ਗੁਰਮੁਖ ਪਿਆਰਾ ਜਾਊ ਤਾਂ ਉਹਦੇ ਲਈ ਇੱਕ ਕੱਪ ਚਾਹ ਦਾ ਬਣਨਾ, ਸਾਡੇ ਚਾਹ ਨਹੀਂ ਬਣਦੀ। ਇਹ ਹਾਲਾਤ ਹੈ ਦੇਸ਼।
ਅੱਛਾ, ਜਿਸ ਤਰ੍ਹਾਂ ਬਾਪੂ ਜੀ ਪਹਿਲਾਂ ਵਾਲੇ ਸਮੇਂ 'ਚ ਜਾਂ ਹੁਣ ਵੀ ਅਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਲੋਕ ਮੱਝਾਂ ਦਾ ਜਿਹੜਾ ਦੁੱਧ ਆ ਕਈ ਵਾਰ ਟੀਕਾ ਲਾ ਕੇ ਵੀ ਚੋ ਲੈਂਦੇ ਸੀਗੇ, ਹਨਾ? ਜਿਸ ਤਰ੍ਹਾਂ ਦੁੱਧ ਵੀ ਹੁਣ ਟੀਕੇ ਲਾ ਕੇ ਦੁੱਧ ਚੋਣਾ ਜਾਂ ਹਨਾ ਪਹਾੜੇ ਤੇ, ਤਾਂ ਉਹ ਲੱਗਦਾ ਕਿ ਉਹਦੇ ਨਾਲ ਵੀ ਫਰਕ ਪੈਂਦਾ, ਕਿਉਂਕਿ ਦੁੱਧ ਦਾ ਇੱਕ ਖਾਸ ਜਿਹੜਾ ਆ ਉਹ ਕਹਿ ਸਕਦੇ ਕਿ ਜ਼ਿੰਦਗੀ ਵਿੱਚ ਅਸਰ ਹੈਗਾ ਹੈ, ਦੁੱਧ ਸਾਰਿਆਂ ਨੇ ਪੀਣਾ ਹੁੰਦਾ ਜੀ।
ਵੇਖੋ, ਪਹਿਲੀ ਗੱਲ ਤੇ ਮੰਨ ਕੇ ਚੱਲੋ ਵੀ ਜਿਹੜੀ ਖੇਤੀ ਕਿਸਾਨ ਦੀ ਆ, ਉਹ ਚਾਰੇ ਨੂੰ ਯੂਰੀਆ ਹੀ ਇੰਨੀ ਪਾਉਂਦਾ ਕਿ ਦੁੱਧ ਵਿੱਚ ਯੂਰੀਆ ਆਉਂਦੀ। ਜੇ ਤੁਸੀਂ ਦੁੱਧ ਨੂੰ ਟੈਸਟ ਕਰਾਓਗੇ ਤੇ ਦੁੱਧ ਨੂੰ ਮੂੰਹ ਨਹੀਂ ਲਾਓਗੇ ਤੇ ਨਿਰਾ ਜ਼ਹਿਰ ਹੈ। ਤੇ ਟੀਕਾ ਲਾ ਕੇ ਤੇ ਉਦੋਂ ਵੀ ਅਗਲੀ ਗੱਲ ਆ, ਮੈਂ ਆਪਣੀ ਜ਼ਿੰਦਗੀ 'ਚ ਕੋਈ ਖੇਤੀ ਜਿਹੜੀ ਆ ਚਾਰਾ, ਇਹਨੂੰ ਕੋਈ ਯੂਰੀਆ ਨਹੀਂ ਪਾਉਂਦਾ। ਤੇ ਮੱਝ ਜਿਹੜੀ ਆ ਮੈਂ ਅੱਜ ਸੀ ਦਾ ਕੋਈ ਟੀਕਾ ਲਾ ਕੇ ਨਹੀਂ ਚੋਈ। ਮਿਲਦੀ ਆ ਦੁੱਧ ਦਿੰਦੀ ਆ ਦਿੰਦੀ, ਨਹੀਂ ਦਿੰਦੀ ਤੇ ਜਾਵੇ, ਪਹਾੜੇ ਤੇ ਮਿਲਦੀ ਆ ਠੀਕ ਆ, ਨਹੀਂ ਤੇ ਟੀਕਾ ਲਾ ਕੇ ਨਹੀਂ ਚੋਣੀ, ਆਪਣਾ ਅਸੂਲ ਹੈ। ਹਾਂਜੀ।
ਅੱਛਾ, ਤੁਸੀਂ ਜਿਸ ਤਰ੍ਹਾਂ ਦੱਸਿਆ ਵੀ ਸਿਹਤ ਫਿੱਟ ਰਹਿੰਦੀ ਆ, ਤਾਂ ਤੁਹਾਡਾ ਕਾਰਨ ਕੀ ਹੈ? ਕਿਹੋ ਜਿਹੀ ਖੁਰਾਕ ਰੱਖਦੇ ਹੋ, ਕੀ ਕੰਮਕਾਰ ਕਰਦੇ ਹੋ?
ਵੇਖੋ, ਖੁਰਾਕ ਤੇ ਆਮ ਲੋਕਾਂ ਵਰਗੀ ਖਾਈ ਦੀ, ਪਰ ਖਾਈ ਦੀ ਰਹਿਤ ਜ਼ਹਿਰਾਂ ਤੋਂ ਰਹਿਤ ਖਾਈ ਦੀ ਹੈ। ਤੇ ਜਿਹੜੀ ਆ ਕੰਮ ਜਿਹੜਾ ਉਹ ਮੈਂ ਵਿਹਲਾ ਇੱਕ ਮਿੰਟ ਨਹੀਂ ਬਹਿ ਸਕਦਾ। ਮੁੰਡਾ ਮੇਰੇ ਨਾਲ ਲੜਦਾ ਵੀ ਤੁਹਾਡੇ ਕੋਲ ਬੈਠਾ ਨਹੀਂ ਜਾਂਦਾ, ਪਰ ਮੇਰੇ ਕੋਲ ਨਹੀਂ ਬੈਠਾ ਜਾਂਦਾ। ਮੈਂ ਕਈ ਲੇਖੋਂ ਤੋਂ ਕੋਈ ਚੋਰੀ ਚਲੇ ਜਾਂਦਾ ਤੇ ਜਾ ਕੇ ਖੇਤੀ ਦਾ ਕੰਮ ਕਰਦਾ ਰਿਹਾ। ਅੱਜ ਦੀ ਤਰੀਕ 'ਚ ਹੁਣ ਸਾਰੇ ਕਣਕ ਨੂੰ ਪਾਣੀ, ਅੱਠ ਕਿੱਲੇ ਦੀ ਖੇਤੀ ਹੈ ਮੇਰੀ, ਸਾਰਾ ਕਣਕ ਨੂੰ ਪਾਣੀ ਮੈਂ ਹੀ ਲਾਇਆ ਤੇ ਪਹਿਲਾ ਪਾਣੀ ਵੀ ਮੈਂ ਹੀ ਲਾਇਆ। ਇਸ ਵਾਸਤੇ ਕੰਮ ਜਿਹੜਾ ਉਹ ਮੇਰਾ ਭਗਤੀ ਹੈ, ਕੰਮ ਤੋਂ ਬਗੈਰ ਮੈਂ ਨਹੀਂ ਬਚ ਸਕਦਾ, ਨਹੀਂ ਰਹਿ ਸਕਦਾ।
ਅੱਛਾ, ਕਿੰਨੇ ਸਾਲਾਂ ਤੋਂ ਖੇਤੀ ਕਰ ਰਹੇ ਹੋ? ਬਚਪਨ ਤੋਂ ਕਰ ਰਹੇ ਹੋ?
ਵੇਖੋ, ਖੇਤੀ ਤੇ ਬਚਪਨ ਤੋਂ ਹੀ ਕਰ ਰਿਹਾ, ਪਰ ਇਹ ਜਿਹੜੀ ਖੇਤੀ ਹੈ ਨਾ, ਇਹ ਨਿਰਾ ਹੀ ਰੋੜ ਪੱਥਰ ਸੀ ਤੇ ਸਾਡੇ ਬਜ਼ੁਰਗਾਂ ਨੇ ਮੁਰੱਬੇਬੰਦੀ ਤੋਂ ਬਾਅਦ ਵੀ ਇਹ ਖੇਤੀ ਯੋਗ ਨਹੀਂ ਨਹੀਂ ਵਾਹੀ। ਮੈਂ ਆਪਣੀ ਹੱਥੀਂ ਵਾਹੀ ਆ। ਚਾਲੀ ਸਾਲ ਤੋਂ ਹੁਣ ਮੈਂ ਇਸ ਖੇਤੀ 'ਚ ਧਰਤੀ 'ਤੇ ਖੇਤੀ ਕਰਦਾ, ਆਪਣੀ ਹੱਥੀਂ ਤਿਆਰ ਕੀਤੀ ਹੈ। ਤਿੰਨ ਸਾਲ ਛੇ ਛਮਾਹੀਆਂ ਉਸ ਧਰਤੀ 'ਚੋਂ ਇੱਕ ਟਕੇ ਦਾ ਫਸਲ ਨਹੀਂ ਉੱਗਿਆ। ਤੇ ਸ਼ੁਰੂ ਤੋਂ ਹੀ ਮੈਂ ਕੋਈ ਦਵਾਈ ਜਿਹੜੀ ਆ ਜ਼ਹਿਰੀਲੀ ਨਹੀਂ ਵਰਤੀ, ਔਰ ਖਾਦ ਅੱਜ ਦੀ ਤਰੀਕ 'ਚ ਮੈਂ ਕੋਈ ਨਹੀਂ ਵਰਤ ਰਿਹਾ। ਗਡੋਇਆਂ ਦੀ ਖਾਦ ਮੈਨੂੰ ਮਹਿਕਮੇ ਨੇ ਗਡੋਏ ਦਿੱਤੇ ਨੇ, ਬੈੱਡ ਉਹਨਾਂ ਦਿੱਤਾ, ਉਹ ਤਿਆਰ ਕਰਕੇ ਤੇ ਗਡੋਇਆਂ ਦੀ ਖਾਦ ਜਿਹੜੀ ਆ ਉਹ ਮੈਂ ਪਾਉਣਾ, ਔਰ ਕੋਈ ਖਾਦ ਨਹੀਂ ਪਾਉਂਦਾ ਮੈਂ। ਖਾਸ ਕਰਕੇ ਚਾਰੇ ਨੂੰ ਮੈਂ ਉੱਕੀ ਖਾਦ ਪਹਿਲੇ ਦਿਨ ਤੋਂ ਹੀ ਨਹੀਂ ਪਾਈ, ਪਸ਼ੂਆਂ ਨੂੰ ਨਹੀਂ ਪਾਈ।
ਅੱਛਾ ਬਾਪੂ ਜੀ, ਇਸ ਵੇਲੇ ਪੰਜਾਬ ਦੀਆਂ ਜੇ ਸਰਹੱਦਾਂ ਦੀ ਗੱਲ ਕਰ ਲਈਏ ਜਿਹੜੀਆਂ ਦਿੱਲੀ ਵੱਲ ਨੂੰ ਜਾਂਦੀਆਂ, ਤਾਂ ਉਹਨਾਂ ਉੱਤੇ ਕਿਸਾਨੀ ਅੰਦੋਲਨ ਚੱਲ ਰਿਹਾ ਆ। ਤਾਂ ਇੱਕ ਵੱਡਾ ਸਵਾਲ ਹੈ ਕਿ ਉਸ ਅੰਦੋਲਨ ਦੇ ਵਿੱਚ ਤੁਸੀਂ ਕਿਉਂ ਨਹੀਂ ਸ਼ਾਮਲ ਹੋਏ? ਕਿਉਂਕਿ ਸਾਰੇ ਕਿਸਾਨ ਐਮਐਸਪੀ ਦੀ ਮੰਗ ਕਰ ਰਹੇ ਆ, ਸਾਰੇ ਕਿਸਾਨ ਕਹਿ ਰਹੇ ਕਿ ਖੇਤੀ ਹੁਣ ਘਾਟੇ ਦਾ ਸੌਦਾ ਹੋਈ ਜਾਂਦਾ ਕਿਉਂਕਿ ਸਰਕਾਰ ਧਿਆਨ ਨਹੀਂ ਦੇ ਰਹੀ। ਤੁਹਾਡਾ ਕੀ ਮੰਨਣਾ ਇਸ ਉੱਤੇ?
ਵੇਖੋ, ਖੇਤੀ ਕਹਿਣ ਨੂੰ ਘਾਟੇ ਦਾ, ਖੇਤੀ ਘਾਟੇ ਦਾ ਧੰਦਾ ਨਹੀਂ।
ਜੇ ਖੇਤੀ ਨੂੰ ਖੇਤੀ ਕਰਕੇ ਕਰੀਏ, ਜੇ ਵਿਹਲੇ ਰਹੀਏ ਨਾ, ਤੇ ਫਿਰ ਘਾਟੇ ਦਾ ਧੰਦਾ ਹੈਗਾ। ਜੇ ਹੱਥੀਂ ਮਿਹਨਤ ਕਰੀਏ ਤੇ ਫਿਰ ਕੋਈ ਘਾਟੇ ਦਾ ਧੰਦਾ ਨਹੀਂ ਗਾ। ਕਹੇ ਜਾਣ ਆਪਾਂ ਕਹੀ ਜਾਈਏ ਧੰਦਾ ਘਾਟੇ ਮੰਦਾ। ਅੱਜ ਦੀ ਤਰੀਕ ਵਿੱਚ ਵੀ ਅਸੀਂ ਔਰਗੈਨਿਕ ਖੇਤੀ ਕਰਕੇ ਵੀ ਮੇਰੇ ਕੋਲ ਬੈਂਕ ਬੈਲੈਂਸ ਕੋਈ ਦਸ ਬਾਰਾਂ ਲੱਖ ਰੁਪਈਆ ਹੈਗਾ ਅਤੇ ਇਹ ਧਰਤੀ 'ਚੋਂ ਕਮਾਇਆ, ਹੋਰ ਕੋਈ ਦੋ ਨੰਬਰ ਦਾ ਮੇਰਾ ਕੋਈ ਕੰਮ ਨਹੀਂ ਗਾ। ਅਜਨਾਲਾ ਤਹਿਸੀਲ 'ਚ ਮੇਰਾ ਰਿਕਾਰਡ ਹੈ ਵੀ ਸੱਚਾ ਸੁੱਚਾ ਸਾਰਾ ਸੌਦਾ, ਕੋਈ ਦੋ ਨੰਬਰ ਦਾ ਕੋਈ ਕੰਮ ਨਹੀਂ ਹੈਗਾ। ਅਤੇ ਇਸ ਵਾਸਤੇ ਖੇਤੀ ਘਾਟੇ ਮੰਦਾ ਧੰਦਾ ਨਹੀਂ। ਇਹ ਜ਼ਰੂਰ ਆ ਵੀ ਜਵਾਨੀ ਜਿਹੜੀ ਆ ਉਹ ਖੇਤੀ 'ਚੋਂ ਬਾਹਰ ਹੋ ਗਈ ਆ। ਸਰਕਾਰ ਜਿਹੜੀ ਆ ਉਹਨੇ ਮਜ਼ਦੂਰ ਨੂੰ ਵਿਹਲਾ ਕਰਤਾ, ਮਜ਼ਦੂਰ ਜਿਹੜਾ ਉਹ ਖੇਤੀ ਸਾਥ ਨਹੀਂ ਦੇ ਰਿਹਾ। ਇਸ ਵਾਸਤੇ ਵੀ ਖੇਤੀ ਜਿਹੜੀ ਆ ਉਹ ਸੰਕਟ ਵਿੱਚ ਹੈਗੀ ਆ, ਕਿਉਂਕਿ ਮਜ਼ਦੂਰ ਨਹੀਂ ਮਿਲ ਰਿਹਾ, ਜਿਹਦੇ ਨਾਲ ਖੇਤੀ ਦਾ ਕੰਮ ਜਿਹੜਾ ਉਹ ਘਟ ਰਿਹਾ। ਔਰ ਖੇਤੀ ਘਾਟੇ ਮੰਦਾ ਧੰਦਾ ਨਹੀਂ ਹੈ, ਮੈਂ ਨਹੀਂ ਮੰਨਦਾ ਕਿ ਘਾਟੇ ਮੰਦਾ ਧੰਦਾ।
ਅੱਛਾ, ਤੁਸੀਂ ਤੁਸੀਂ ਅੱਠ ਕਿੱਲਿਆਂ ਚੋਂ ਕਿਵੇਂ ਚੰਗੀ ਇਨਕਮ ਕਮਾਉਂਦੇ ਹੋ? ਕੀ ਕੀ ਬ- ਮਤਲਬ ਤੁ- ਤੁਸੀਂ ਕਣਕ ਤੋਂ ਇਲਾਵਾ ਹੋਰ ਕੋਈ, ਜਿਸ ਤਰ੍ਹਾਂ ਆਮ ਸਾਰੇ ਕਿਸਾਨ ਫਸਲ ਬੀਜਦੇ ਆ, ਤੁਸੀਂ ਉਸ ਤੋਂ ਇਲਾਵਾ ਹੋਰ ਕੋਈ ਫਸਲ ਬੀਜਦੇ ਹੋ ਜਾਂ ਤੁਹਾਡਾ ਮੁੱਲ ਕਿਵੇਂ ਵਧੀਆ ਪੈਂਦਾ ਹੈ?
ਵੇਖੋ, ਅਸੀਂ ਜ਼ਹਿਰਾਂ ਨਹੀਂ ਪਾਉਂਦੇ। ਅਸੀਂ ਕਣਕ ਜਿਹੜੀ ਆ ਉਹ ਤਿੰਨ ਹਜ਼ਾਰ ਨੂੰ ਵੀ ਵੇਚਦੇ ਹਾਂ, ਸਾਰੀ ਨਹੀਂ ਵੇਚਦੇ, ਐਵੇਂ ਸਾਰੀ ਆਖੀਏ, ਪੈਂਤੀ ਚਾਲੀ ਕੁਇੰਟਲ ਕਣਕ ਜਿਹੜੀ ਆ ਅਸੀਂ ਤਿੰਨ ਹਜ਼ਾਰ ਨੂੰ ਵੇਚ ਲੈਂਦੇ ਹਾਂ, ਬਾਕੀ ਜਿਹੜੀ ਵਾਧੀ ਆ ਉਹ ਦੋ ਹਜ਼ਾਰ ਨੂੰ ਮੰਡੀ ਵਿੱਚ ਵੀ ਵੇਚਦੇ ਹਾਂ। ਸਾਡਾ ਸਿਰਫ ਕਣਕ ਅਤੇ ਝੋਨਾ, ਕਿਉਂਕਿ ਜ਼ਮੀਨ ਜਿਹੜੀ ਆ ਉਹ ਰੋਡ ਕੰਕਰ ਵਾਲੀ ਆ, ਉਹ ਹੋਰ ਫਸਲਾਂ ਵਾਲੀ ਰੋ ਜਿਹੜੀ ਆ ਸਬਜ਼ੀ ਵਾਲੀ ਨਹੀਂ, ਗੋਡੀ ਵਾਲੀ ਨਹੀਂ ਗੀ, ਉਹਦੇ 'ਚ ਰੋਡ ਕੰਕਰ ਐਸੇ ਦੋ ਹੀ ਫਸਲਾਂ ਮੁੱਖ ਨੇ। ਕਮਾਦ ਦਾ ਧੰਦਾ ਵੀ ਹੈਗਾ, ਪਰ ਇਹ ਆ ਵੀ ਦੋ ਖ ਫਸਲਾਂ ਜਿਹੜੀਆਂ ਮੁੱਖ ਸਾਡੇ ਕੋਲ ਕਣਕ ਅਤੇ ਝੋਨਾ ਹੀ, ਇਹ ਦੋ ਹੀ ਫਸਲਾਂ ਨੇ।
ਅੱਛਾ, ਤੁਸੀਂ ਅ, ਆਪਣੇ ਖੇਤਾਂ ਵਿੱਚੋਂ ਸਾਲ 'ਚ ਦੋ ਕਣਕ ਦੋ ਫਸਲਾਂ ਲੈਂਦੇ ਹੋ ਕਿ ਸਾਲ 'ਚ ਚਾਰ ਲੈਂਦੇ ਹੋ?
ਨਹੀਂ, ਦੋ ਹੀ ਫਸਲਾਂ ਲੈਂਦੇ ਕਣਕ 'ਚ, ਕਣਕ ਅਤੇ ਝੋਨਾ।
ਮਤਲਬ ਵੀ ਇਸ ਇਸ ਚੀਜ਼ ਦਾ ਫਰਕ ਹੈਗਾ ਕਿ ਅਗਰ ਜ਼ਮੀਨ ਨੂੰ ਆਪਾਂ ਲੋੜ ਅਨੁਸਾਰ ਉਹ 'ਚ ਫਸਲ ਕੱਢੀਏ, ਕਿਉਂਕਿ ਇਹ ਵੀ ਆ ਨਾ ਕਿ ਸਾਰਾ ਸਾਲ ਤਾਂ ਜ਼ਮੀਨ ਨੂੰ ਸਾਹ ਨਹੀਂ ਲੈਣ ਦਿੱਤਾ ਜਾਂਦਾ, ਚਾਰ ਚਾਰ ਪੰਜ ਪੰਜ ਫਸਲਾਂ ਕੱਢੀਆਂ ਜਾਂਦੀਆਂ ਜਾਂ ਉੱਥੇ ਹੀ ਪੱਠੇ ਵੀ ਬੀਜੀ ਜਾਂ ਬੀਜੇ ਜਾਂਦੇ।
ਆ ਜੇ ਵੇਖੋ, ਜਿੰਨਾ ਚਿਰ ਧੁੱਪ ਨਹੀਂ ਪੈਣੀ ਉਨਾ ਚਿਰ ਫਿਰ ਧਰਤੀ ਜਿਹੜੀ ਉਹਦੇ ਸ਼ਕਤੀ ਨਹੀਂ ਨਾ ਆਉਣੀ, ਵੇਹਲ ਮਿਲੂ। ਜਦੋਂ ਬੰਦਾ ਹੀ ਥੱਕ ਜਾਂਦਾ ਤਾਂ ਉਹ ਫਿਰ ਕੰਮ ਕਰਨ ਦੇ ਕਾਬਲ ਨਹੀਂ ਰਹਿੰਦਾ। ਉਹ ਜਿੰਨਾ ਚਿਰ ਆਰਾਮ ਨਹੀਂ ਕਰਦਾ ਉਹ ਮੁੜ ਕੇ ਕੰਮ ਕਰਨ ਦੇ ਕਾਬਲ ਨਹੀਂ ਰਹਿੰਦਾ। ਉਹ ਮੈਂ ਥੱਕ ਗਿਆ, ਲੰਮਾ ਪੈ ਲੈਣ ਦੇ ਮੈਨੂੰ ਕੁੜੀ। ਇਸ ਵਾਸਤੇ ਧਰਤੀ ਨੂੰ ਵੀ ਜਿਹੜਾ ਨਾ ਉਹ ਸਾਹ ਮਿਲਣਾ ਜ਼ਰੂਰੀ ਹੈ। ਜ਼ਿਆਦਾ ਫਸਲਾਂ ਜਿਹੜੀਆਂ ਇਹ ਵੀ ਘਾਟੇ ਮੰਦੀਆਂ ਨੇ, ਜ਼ਹਿਰੀਲੀਆਂ ਖਾਦਾਂ ਪਾ ਕੇ ਅਤੇ ਜ਼ਹਿਰੀਲੀਆਂ ਦਵਾਈਆਂ ਪਾ ਕੇ, ਇਹ ਵੀ ਸਿਹਤ ਦਾ ਨੁਕਸਾਨ ਹੈ, ਇਹ ਵੀ ਇਹਦੇ 'ਤੇ ਵੀ ਪਾਬੰਦੀ ਹੋਣੀ ਚਾਹੀਦੀ ਹੈ।
ਤੁਸੀਂ ਖਾਦਾਂ ਤੋਂ ਬਗੈਰ ਵਧੀਆ ਝਾੜ ਕਿਵੇਂ ਲੈਂਦੇ ਹੋ?
ਵੇਖੋ, ਇਹ ਤਾਂ ਐਵੇਂ ਹੀ ਆ ਨਾ ਵੀ ਜਦੋਂ ਇੱਕ ਨਸ਼ਈ ਬੰਦਾ ਜਿਹੜਾ ਉਹ ਇੱਕ ਬੋਤਲ ਸ਼ਰਾਬ ਦੀ ਪੀ ਲਿਆ ਉਹਨੂੰ ਨਸ਼ਾ ਨਹੀਂ ਹੁੰਦਾ, ਸੋਫੀ ਬੰਦਾ ਜਿਹੜਾ ਇੱਕ ਛਟਾਂਕੀ ਪੀ ਲਿਆ ਤਾਂ ਉਹਨੂੰ ਨਸ਼ਾ ਹੋ ਜਾਂਦਾ। ਇਹ ਹਿੱਸੇ ਹੀ ਆ, ਧਰਤੀ ਨਸ਼ਈ ਹੋ ਗਈ ਹੈ।
ਉਹ ਫਿਰ ਵੱਧ ਤੋਂ ਵੱਧ ਡੋਜ਼ ਮੰਗਦੀ ਆ ਖਾਦ ਦੀ, ਅਤੇ ਜੇ ਨਹੀਂ ਪਾਓਗੇ ਤਾਂ ਫਿਰ ਉਹ ਜਿਹੜਾ ਨਹੀਂ ਨਸ਼ਾ ਪੀਂਦਾ, ਹੁਣ ਮੈਂ ਤੁਹਾਨੂੰ ਦੱਸਿਆ ਮੈਂ ਚਾਹ ਨਹੀਂ ਪੀਂਦਾ, ਮੈਨੂੰ ਕੋਈ ਥਕਾਵਟ ਨਹੀਂ ਕਿਸੇ ਕਿਸਮ ਦੀ। ਲੋਕ ਕਹਿੰਦੇ ਚਾਹ ਪੀਓ ਵੀ ਥਕਾਵਟ ਲੱਥ ਜੂ, ਥਕਾਵਟ ਪਹਿਲੋਂ ਆਉਣੀ ਤਾਂ ਆ, ਨਸ਼ੇ ਨਾਲ ਹੀ ਆਉਣੀ ਆ ਅਤੇ ਨਸ਼ੇ ਨਾਲ ਹੀ ਲੱਥਣੀ ਆ। ਇਸੇ ਤਰ੍ਹਾਂ ਧਰਤੀ ਵੀ ਜਿਹੜੀ ਆ, ਜੇ ਉਹਨੂੰ ਨਸ਼ਈ ਨਾ ਕੀਤਾ ਜਾਏ ਅਤੇ ਔਰਗੈਨਿਕ ਖੇਤੀ ਜਿਹੜੀ ਉਹ ਲਾਹੇਵੰਦੀ ਹੋ ਸਕਦੀ ਹੈ।
ਕਈਆਂ ਦੀ ਤਾਂ ਚਾਹ ਬਗੈਰ ਅੱਖ ਵੀ ਨਹੀਂ ਖੁੱਲ੍ਹਦੀ ਜੀ।
ਉਹ ਵੇਖੋ ਨਸ਼ਾ ਉੱਥੇ ਹੀ ਆ ਗਈ ਨਾ ਗੱਲ, ਨਸ਼ੇ ਤੋਂ ਬਗੈਰ ਨਹੀਂ ਨਾ ਚੱਲਣਾ ਉਹਨਾਂ ਦਾ ਕੰਮ। ਉਹ ਕੁਝ ਗੱਡੀਆਂ ਪੈਟਰੋਲ ਨਾਲ ਚੱਲਣੀਆਂ, ਕੋਈ ਡੀਜ਼ਲ ਨਾਲ ਚੱਲਣੀਆਂ, ਕੁਝ ਅੱਜ ਕੱਲ੍ਹ ਬਿਜਲੀ ਨਾਲ ਚੱਲਣ ਲੱਗ ਪਿਆ। ਆਪੋ ਆਪਣਾ ਸਰੀਰ ਹੈ ਨਾ, ਉਹਨਾਂ ਅੱਖ ਨਹੀਂ ਨਾ ਖੁੱਲ੍ਹਣੀ ਉਹਦੀ। ਸਾਨੂੰ ਤਾਂ ਚਾਹ ਪੀਣੀ ਮੁਸ਼ਕਲ ਹੋ ਜਾਂਦੀ ਹੈ, ਅਸੀਂ ਨਹੀਂ ਚਾਹ ਪੀ ਕੇ ਖੁਸ਼। ਜੇ ਕਿਤੇ ਜਾ ਕੇ ਪੀਣੀ ਪੈ ਜਾਏ ਤਾਂ ਚੋਰੀ ਛੱਪੀ ਡੋਲਣ ਦਾ ਵੀ ਯਤਨ ਕਰੀਦਾ।
ਅੱਛਾ, ਆਰਗੈਨਿਕ ਤੁਸੀਂ ਦੱਸਿਆ ਵੀ ਤੁਸੀਂ ਆਪਣੇ ਸਬਜ਼ੀ ਆਰਗੈਨਿਕ ਜਿਸ ਤਰ੍ਹਾਂ ਤੁਸੀਂ ਕਰਦੇ ਹੋ, ਮੱਕੀ ਕਣਕ ਬੀਜਦੇ ਹੋ, ਤਾਂ ਆਰਗੈਨਿਕ ਦੇ ਰੂਪ 'ਚ ਤੁਸੀਂ ਕੀ ਕੀ ਪਾਉਂਦੇ ਹੋ ਉਹਦੇ ਵਿੱਚ?
ਅਸੀਂ ਸਿਰਫ ਉਹਦੇ ਵਿੱਚ ਗੰਡੋਇਆਂ ਦੀ ਖਾਦ ਪਾਉਂਦੇ, ਹੋਰ ਕੋਈ ਖਾਦ ਨਹੀਂ, ਜਾਂ ਹਰੀ ਖਾਦ ਜਿਹੜੀ ਆ ਟਿੰਜਣ ਵਗੈਰਾ, ਮੂੰਗੀ ਵਗੈਰਾ, ਉਹ ਬੀਜ ਕੇ ਉਹਦੇ 'ਚ ਵਾਹੁੰਦੇ ਹਾਂ। ਹੋਰ ਕੋਈ ਅਸੀਂ ਕੋਈ ਖਾਸ ਇਹੋ ਜਿਹਾ ਨਹੀਂ। ਬਾਕੀ ਗੱਲ ਆ, ਅੱਗ ਨਹੀਂ ਲਾਉਂਦੇ ਅਸੀਂ, ਨਾ ਕਣਕ ਦੇ ਨਾੜ ਨੂੰ, ਨਾ ਝੋਨੇ ਦੇ ਨਾੜ ਨੂੰ, ਉਹ ਵਿੱਚੇ ਹੀ ਵਾਹੁਣਾ। ਉਹ ਪਹਿਲੇ ਦਿਨ ਤੋਂ ਹੀ ਆਪਣਾ ਅਸੂਲ ਆ ਵੀ ਅੱਗ ਲਾਉਣ ਦੇ ਮੈਂ ਸਖਤ ਖਿਲਾਫ ਹਾਂ। ਕੋਈ ਜਿਹੜਾ ਘਾਹ ਫੂਸ ਆ ਉਹਨੂੰ ਅੱਗ ਨਹੀਂ ਲਾਉਣੀ, ਵਿੱਚੇ ਹੀ ਖਪਤ ਕਰਨਾ।
ਤੇ ਫਿਰ ਜਿਹੜੀ ਉਹ ਵਿੱਚੇ ਤੁਸੀਂ ਘਾਹ ਫੂਸ ਖਪਤ ਕਰਦੇ ਹੋ ਤਾਂ ਉਹਦੇ ਨਾਲ ਫਾਇਦਾ ਹੁੰਦਾ ਖੇਤੀ ਨੂੰ?
ਵੇਖੋ ਉਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਜੀ, ਉਹ ਤਾਂ ਪ੍ਰੈਕਟੀਕਲੀ ਤੁਸੀਂ ਵੇਖੋ ਬਹੁਤ ਜ਼ਿਆਦਾ ਫਾਇਦਾ। ਉਹ ਤਾਂ ਖਾਦ ਨਾਲੋਂ ਜ਼ਿਆਦਾ ਅਸਰ ਕਰਦਾ, ਉਹ ਤਾਂ ਸਿਹਤ ਜਿਹੜੀ ਆ ਜ਼ਮੀਨ ਦੀ ਬਹੁਤ ਵਧੀਆ ਕਰ ਦਿੰਦਾ, ਪੋਲੀ ਕਰ ਦਿੰਦਾ ਜ਼ਮੀਨ।
ਫਿਰ ਤੁਸੀਂ ਉਹ ਨਾੜ ਨੂੰ ਗਾਲ ਦਿੰਦੇ ਹੋ ਪਾਣੀ ਲਾ ਕੇ?
ਨਹੀਂ, ਆਪੇ ਹੀ ਗਲ ਜਾਂਦਾ, ਉਹ ਗਾਲਣ ਦੀ ਲੋੜ ਹੀ ਨਹੀਂ, ਉਹ ਤਾਂ ਕੁਦਰਤੀ ਗਲ ਜਾਣਾ। ਜਿਹੜਾ ਸਾੜਿਆ ਨਾੜ ਆ ਨਾ, ਉਹ ਝੋਨੇ ਦੇ ਪਾਣੀ ਉੱਤੇ ਤਰਨਾ, ਇਹ ਪ੍ਰੈਕਟੀਕਲੀ ਸਾਡਾ ਤਜਰਬਾ ਹੈ। ਜਿਹੜਾ ਨਹੀਂ ਸਾੜਿਆ ਉਹਨੇ ਤਰਨਾ ਨਹੀਂ, ਉਹ ਲੰਬਾ ਕਰਕੇ ਟਰੈਕਟਰ ਦੇ ਟਾਇਰਾਂ ਨਾਲ ਖੁੱਭ ਜਾਂਦਾ। ਉਹ ਤਾਂ ਬਹੁਤ ਵਧੀਆ, ਕੋਈ ਮਸਲਾ ਨਹੀਂ ਕੋਈ।
ਬਹੁਤ ਬਹੁਤ ਧੰਨਵਾਦ ਅੰਕਲ ਜੀ, ਤੁਸੀਂ ਸਮਾਂ ਦਿੱਤਾ ਆਪਣਾ, ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਮਿਹਰਬਾਨੀ, ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਸੋ ਇਹ ਬਾਪੂ ਜੀ ਸਾਡੇ ਨਾਲ ਮੌਜੂਦ ਨੇ, ਅਜਨਾਲਾ ਤਹਿਸੀਲ ਦੇ ਲਾਗੇ ਪਿੰਡ ਮੁਹਾਰ ਦੇ ਰਹਿਣ ਵਾਲੇ ਨੇ ਬਾਪੂ ਜੀ, ਤੇ ਉੱਥੇ ਤਕਰੀਬਨ ਅੱਠ ਕਿੱਲਿਆਂ ਦੀ ਆਰਗੈਨਿਕ ਖੇਤੀ ਕਰਦੇ ਨੇ। ਉਮਰ ਤਕਰੀਬਨ ਅੱਸੀ ਸਾਲ ਆ ਬਾਪੂ ਜੀ ਦੀ। ਤਾਂ ਬਾਪੂ ਜੀ ਨੇ ਦੱਸਿਆ ਕਿ ਹੁਣ ਤੱਕ ਇਹਨਾਂ ਨੂੰ ਕਿਸੇ ਧਰਨੇ ਵਿੱਚ ਜਾਣ ਦੀ ਲੋੜ ਨਹੀਂ ਪਈ ਹੈਗੀ ਆ, ਤੇ ਚੰਗੇ ਕਮਾਈ ਵੀ ਕਰਦੇ ਨੇ ਖੇਤੀ ਵਿੱਚ, ਉਹ ਪਰ ਤਰੀਕੇ ਦੇ ਅਨੁਸਾਰ ਆਰਗੈਨਿਕ ਖੇਤੀ ਦੇ ਨਾਲ ਮੰਡੀ ਵਿੱਚ ਫਸਲ ਵੀ ਵੇਚਦੇ ਆ, ਤੇ ਨਾਲ ਨਾਲ ਜਿਵੇਂ ਆਰਗੈਨਿਕ ਆ ਤਾਂ ਲੋਕਾਂ ਨੂੰ ਵੀ ਜਿਹੜੀ ਆ ਉਹ ਫਸਲ ਆਪਣੀ ਬੀਜ ਦਿੰਦੇ ਆ। ਪੱਕੇ ਗਾਹਕ ਵੀ ਕਹਿ ਸਕਦੇ ਕਿ ਲੱਗੇ, ਕਿਉਂਕਿ ਆਰਗੈਨਿਕ ਅੱਜ ਕੱਲ੍ਹ ਹਰੇਕ ਕੋਈ ਭਾਲਦਾ ਆ ਕਿ ਜਿਵੇਂ ਆਪਾਂ ਬਾਹਰੋਂ ਕੋਈ ਵੀ ਆਪਾਂ ਫਸਲ ਜਾਂ ਆਟਾ ਲੈ ਕੇ ਆਪਾਂ ਖਾਂਦੇ, ਜ਼ਿਆਦਾਤਰ ਬਿਮਾਰੀਆਂ ਦਾ ਘਰ ਹੋ ਜਾਂਦਾ ਜਾਂ ਕੋਈ ਨਾ ਕੋਈ ਰੋਗ ਲੱਗ ਜਾਂਦਾ, ਪਰ ਅੰਕਲ ਜੀ ਹੁਣੀ ਘਰ ਵਿੱਚ ਆਰਗੈਨਿਕ ਜਾਂ ਆਪਣੀ ਕਹਿ ਸਕਦੇ ਕਿ ਆਪਣੀ ਜ਼ਮੀਨ ਦੇ ਵਿੱਚ ਆਰਗੈਨਿਕ ਜਿਹੜੀ ਫਸਲ ਉਗਾਉਂਦੇ ਨੇ। ਕੈਮਰਾਮੈਨ ਦਵਿੰਦਰ ਦੇ ਨਾਲ ਅਮਨਦੀਪ ਸਿੰਘ ਗੜੀ, pro Punjab T V, Amritsar.